ਜਿਨ੍ਹਾਂ ਨੇ ਬਹੁਤ ਸਾਰੀਆਂ ਮੈਰਾਥਨ ਜਿੱਤੀਆਂ, ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਕਿ ਆਪਣੇ ਸਰੀਰ ਨੂੰ ਜੇ ਪਿਆਰ ਕਰੋਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ 'ਚ ਨਹੀਂ ਆ ਸਕਦੀਆਂ। ਸੋ ਬੜਾ ਦੁਖਦਾਇਕ ਦਿਨ ਹੈ। ਗਵਰਨਰ ਸਾਹਿਬ ਆਏ ਨੇ, ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਬਹੁਤ ਸਾਰੇ ਸਮਾਜਿਕ ਸ਼ਖਸੀਅਤਾਂ ਆਈਆਂ ਨੇ। ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ। ਤੇ ਉਹਨਾਂ ਦੀ ਅੱਜ ਕਿਉਂਕਿ ਸੰਸਕਾਰ ਹੈ, ਉਹ ਭੋਗ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ, ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ, ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ, ਤੇ ਕਿਉਂਕਿ Jalandhar ਸਪੋਰਟਸ ਹੱਬ ਹੈ, ਉੱਥੇ ਸਪੋਰਟਸ ਕਾਲਜ ਹੈ, ਉੱਥੇ ਉਹਨਾਂ ਦਾ ਬੁੱਤ ਲਾਇਆ ਜਾਊਗਾ ਤਾਂ ਕਿ ਰਹਿੰਦਿਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਕਿ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜ ਕੱਲ੍ਹ ਕਿਉਂਕਿ ਅਸੀਂ ਉਮਰਾਂ ਨੂੰ ਸੱਠ ਸੱਤਰ ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗ ਗਏ, ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ, ਖੇਡਾਂ ਨੂੰ ਜਿਹੜਾ ਉਤਸ਼ਾਹਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ, ਤੇ ਤਾਂ ਉਮਰਾਂ ਜਿਹੜੀਆਂ ਉਹ ਬਾਹਰ ਨਹੀਂ ਬਣ ਸਕਦੀਆਂ ਤੁਹਾਡੇ ਸਾਹਮਣੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ
ਯੁੱਧ ਨਸ਼ੇ ਵਿਰੁੱਧ ਤੁਸੀਂ ਸ਼ੁਰੂ ਕੀਤਾ, ਉਸ ਦੇ ਵਿੱਚ ਵੀ ਵੱਡਾ ਸਾਥ ਹੈ ਇਹਨਾਂ ਨੂੰ ਦਿੱਤਾ।
ਬੜਾ ਵੱਡਾ ਯੋਗਦਾਨ ਇਹਨਾਂ ਦਾ ਰਿਹਾ ਹੈ। ਹਰ ਵਕਤ ਇਹਨਾਂ ਗੱਲ ਵੀ ਹੁੰਦੀ ਰਹੀ ਹੈ ਕਿ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਐਂਬੈਸਡਰ ਜਾਂ ਬਤੌਰ ਕਿਸੇ ਵੀ ਤਰੀਕੇ ਨਾਲ ਮੇਰਾ ਜੋ ਯੋਗਦਾਨ ਹੋਊਗਾ ਦੇਸ਼ ਦੀ ਜਵਾਨੀ ਨੂੰ ਸਿੱਧੇ ਰਾਹ ਪਾਉਣ ਵਾਸਤੇ, ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਸੀਐਮ ਸਾਹਿਬ, ਜਿਸ ਤਰੀਕੇ ਦੇ ਨਾਲ ਰੋਡ ਐਕਸੀਡੈਂਟ 'ਚ ਡੈਥ ਹੋਈ ਹੈ, ਇਸ ਚੀਜ਼ ਨੂੰ ਵੀ ਥੋੜਾ ਧਿਆਨ ਰੱਖੋਗੇ ਕਿ ਘੱਟੋ ਘੱਟ ਕਿਸ ਤਰੀਕੇ ਨਾਲ ਰੋਕ
ਦੇਖੋ, ਅਸੀਂ ਤਾਂ ਆਲਰੇਡੀ S S F S S F ਨਾਂ ਦੀ ਇੱਕ ਫੋਰਸ ਬਣਾਈ ਹੋਈ ਹੈ। ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਅਣਹੋਈਆਂ ਮੌਤਾਂ ਨੇ, ਇਹਨਾਂ ਨੂੰ ਰੋਕਿਆ ਜਾ ਸਕੇ, ਬਚਾਇਆ ਜਾ ਸਕੇ। ਅਸੀਂ ਮਤਲਬ ਜੋ ਵੀ ਐਕਸ਼ਨ ਹੋ ਹੋਣਾ ਹੋਇਆ, ਜੋ ਲਾਪਰਵਾਹੀ ਨਾਲ ਗੱਡੀ ਚਲਾਉਣ ਦਾ ਉੱਤੇ ਪਰਚਾ ਵੀ ਹੋਇਆ, ਜੋ ਜੇਲ੍ਹ ਦੇ ਵਿੱਚ ਹੈ, ਪਰ ਫਿਰ ਵੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਪਰਮਾਤਮਾ ਸਰਦਾਰ ਫੌਜਾ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਉਹਨਾਂ ਦਾ ਪਰਿਵਾਰ ਕੁਝ ਬਾਹਰੋਂ ਬਾਹਰੋਂ ਆਇਆ, ਕੁਝ ਇੱਥੇ ਰਹਿੰਦੇ, ਉਹਨਾਂ ਦੇ ਪਿੰਡ ਵੱਲੋਂ ਪੰਚਾਇਤ ਜਾਂ ਉਹਨਾਂ ਦੇ ਜਿਹੜੇ ਸਰਪੰਚ ਸਾਹਿਬ ਨੇ, ਲੋਕ ਨੇ, ਤੇ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ, ਇਹੀ ਪਰਮਾਤਮਾ ਦੀ। ਜਿਨ੍ਹਾਂ ਨੇ ਬਹੁਤ ਸਾਰੀਆਂ ਮੈਰਾਥਨ ਜਿੱਤੀਆਂ, ਦੇਸ਼ ਦਾ ਝੰਡਾ ਉੱਚਾ ਕੀਤਾ ਤੇ ਇੱਕ ਸੌ ਚੌਦਾਂ ਸਾਲ ਦੀ ਉਮਰ ਭੋਗ ਕੇ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਵੀ ਇੱਕ ਐਸਾ ਸੁਨੇਹਾ ਕਿ ਆਪਣੇ ਸਰੀਰ ਨੂੰ ਜੇ ਪਿਆਰ ਕਰੋਗੇ ਤਾਂ ਉਮਰਾਂ ਜਿਹੜੀਆਂ ਉਹ ਤੁਹਾਡੇ ਰਾਹ 'ਚ ਨਹੀਂ ਆ ਸਕਦੀਆਂ। ਸੋ ਬੜਾ ਦੁਖਦਾਇਕ ਦਿਨ ਹੈ। ਗਵਰਨਰ ਸਾਹਿਬ ਆਏ ਨੇ, ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ ਆਈਆਂ ਨੇ, ਬਹੁਤ ਸਾਰੇ ਸਮਾਜਿਕ ਸ਼ਖਸੀਅਤਾਂ ਆਈਆਂ ਨੇ। ਇਸ ਤੋਂ ਹੀ ਪਤਾ ਲੱਗਦਾ ਕਿ ਉਹ ਕਿੰਨੇ ਹਰਮਨ ਪਿਆਰੇ ਸੀ ਹਰ ਵਰਗ ਦੇ ਵਿੱਚ। ਤੇ ਉਹਨਾਂ ਦੀ ਅੱਜ ਕਿਉਂਕਿ ਸੰਸਕਾਰ ਹੈ, ਉਹ ਭੋਗ ਤੋਂ ਬਾਅਦ ਜੋ ਵੀ ਪਿੰਡ ਦੀ ਪੰਚਾਇਤ ਜਾਂ ਪਰਿਵਾਰ ਵੱਲੋਂ ਫੈਸਲਾ ਕੀਤਾ ਜਾਊਗਾ, ਉਹਨਾਂ ਦੇ ਪਿੰਡ ਦੇ ਸਕੂਲ ਦਾ ਨਾਮ ਉਹਨਾਂ ਦੇ ਨਾਮ ਤੇ, ਉਹਨਾਂ ਦੇ ਪਿੰਡ ਦੇ ਸਟੇਡੀਅਮ 'ਚ ਬੁੱਤ, ਤੇ ਕਿਉਂਕਿ Jalandhar ਸਪੋਰਟਸ ਹੱਬ ਹੈ, ਉੱਥੇ ਸਪੋਰਟਸ ਕਾਲਜ ਹੈ, ਉੱਥੇ ਉਹਨਾਂ ਦਾ ਬੁੱਤ ਲਾਇਆ ਜਾਊਗਾ ਤਾਂ ਕਿ ਰਹਿੰਦਿਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਯਾਦ ਕੀਤਾ ਜਾ ਸਕੇ ਕਿ ਲੋਕ ਇਸ ਗੱਲ ਤੋਂ ਸਿੱਖਿਆ ਲੈ ਸਕਣ ਕਿ ਅੱਜ ਕੱਲ੍ਹ ਕਿਉਂਕਿ ਅਸੀਂ ਉਮਰਾਂ ਨੂੰ ਸੱਠ ਸੱਤਰ ਸਾਲ ਨੂੰ ਅਸੀਂ ਉਮਰ ਹੀ ਮੰਨਣ ਲੱਗ ਗਏ, ਪਰ ਉਹਨਾਂ ਨੇ ਇਹ ਸਾਬਤ ਕੀਤਾ ਕਿ ਜੇ ਸਰੀਰ ਨੂੰ ਸੰਭਾਲਿਆ ਜਾਵੇ, ਖੇਡਾਂ ਨੂੰ ਜਿਹੜਾ ਉਤਸ਼ਾਹਤ ਕੀਤਾ ਜਾਵੇ ਤੇ ਉਹ ਪ੍ਰੈਕਟਿਸ ਕੀਤੀ ਜਾਵੇ, ਤਾਂ ਪੰਜਾਬੀ ਜਿਹੜੇ ਨੇ ਖਾਸ ਤੌਰ ਤੇ ਖੇਡਾਂ ਲਈ ਮਸ਼ਹੂਰ ਨੇ, ਤੇ ਤਾਂ ਉਮਰਾਂ ਜਿਹੜੀਆਂ ਉਹ ਬਾਰ ਨਹੀਂ ਬਣ ਸਕਦੀਆਂ ਤੁਹਾਡੇ ਸਾਹਮਣੇ। ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ
ਯੁੱਧ ਨਸ਼ੇ ਵਿਰੁੱਧ ਤੁਸੀਂ ਸ਼ੁਰੂ ਕੀਤਾ, ਉਸ ਦੇ ਵਿੱਚ ਵੀ ਵੱਡਾ ਸਾਥ ਇਹਨਾਂ ਨੇ ਦਿੱਤਾ।
ਹਾਂ। ਬੜਾ ਵੱਡਾ ਯੋਗਦਾਨ ਇਹਨਾਂ ਦਾ ਰਿਹਾ ਹੈ। ਹਰ ਵਕਤ ਇਹਨਾਂ ਗੱਲ ਵੀ ਹੁੰਦੀ ਰਹੀ ਹੈ ਕਿ ਜੋ ਜਿੱਥੇ ਵੀ ਮੇਰੀ ਲੋੜ ਹੋਊਗੀ ਬਤੌਰ ਬ੍ਰਾਂਡ ਐਂਬੈਸਡਰ ਜਾਂ ਬਤੌਰ ਕਿਸੇ ਵੀ ਤਰੀਕੇ ਨਾਲ ਮੇਰਾ ਜੋ ਯੋਗਦਾਨ ਹੋਊਗਾ ਦੇਸ਼ ਦੀ ਜਵਾਨੀ ਨੂੰ ਸਿੱਧੇ ਰਾਹ ਪਾਉਣ ਵਾਸਤੇ, ਤਾਂ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜਿਹਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ।
ਸੀਐਮ ਸਾਹਿਬ, ਜਿਸ ਤਰੀਕੇ ਦੇ ਨਾਲ ਰੋਡ ਐਕਸੀਡੈਂਟ 'ਚ ਡੈਥ ਹੋਈ ਹੈ, ਇਸ ਚੀਜ਼ ਨੂੰ ਵੀ ਥੋੜਾ ਧਿਆਨ ਰੱਖੋਗੇ ਕਿ ਘੱਟੋ ਘੱਟ ਕਿਸ ਤਰੀਕੇ ਨਾਲ ਰੋਕ-
ਦੇਖੋ, ਅਸੀਂ ਤਾਂ ਆਲਰੇਡੀ ਐਸਐਸਐਫ ਐਸਐਸਐਫ ਨਾਂ ਦੀ ਇੱਕ ਫੋਰਸ ਬਣਾਈ ਹੋਈ ਹੈ। ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਅਣਹੋਈਆਂ ਮੌਤਾਂ ਨੇ ਇਹਨਾਂ ਨੂੰ ਰੋਕਿਆ ਜਾ ਸਕੇ, ਬਚਾਇਆ ਜਾ ਸਕੇ। ਅਸੀਂ ਮਤਲਬ ਜੋ ਵੀ ਐਕਸ਼ਨ ਹੋ ਹੋਣਾ ਹੋਇਆ, ਜੋ ਲਾਪਰਵਾਹੀ ਨਾਲ ਗੱਡੀ ਚਲਾਉਣ ਦਾ ਉੱਤੇ ਪਰਚਾ ਵੀ ਹੋਇਆ ਤੇ ਉਹ ਜੇਲ੍ਹ ਦੇ ਵਿੱਚ ਹੈ, ਪਰ ਫਿਰ ਵੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਪਰਮਾਤਮਾ ਸਰਦਾਰ ਫੌਜਾ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਉਹਨਾਂ ਦਾ ਪਰਿਵਾਰ ਕੁਝ ਬਾਹਰੋਂ ਬਾਹਰੋਂ ਆਇਆ, ਕੁਝ ਇੱਥੇ ਰਹਿੰਦੇ, ਉਹਨਾਂ ਦੇ ਪਿੰਡ ਵੱਲੋਂ ਪੰਚਾਇਤ ਜਾਂ ਉਹਨਾਂ ਦੇ ਜਿਹੜੇ ਸਰਪੰਚ ਸਾਹਿਬ ਨੇ ਲੋਕ ਨੇ, ਤੇ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ, ਇਹੀ ਪਰਮਾਤਮਾ ਦੀ।